ਹੋ ਗਿਆ ਕੰਪਲੀਟ?
ਚੱਲ ਚੱਲੀਏ। ਬਸ।
ਹਾਂਜੀ ਸਰ, ਕੀ ਨਾਮ ਤੇ ਅਹੁਦਾ ਆਪਣਾ ਜੀ?
ਮੇਰਾ ਨਾਮ ਰਵੀ ਗੁਪਤਾ, ਡਰੱਗ ਇੰਸਪੈਕਟਰ, ਮੋਗਾ 2।
ਸਰ, ਅੱਜ ਇੱਥੇ ਤੁਸੀਂ ਪ੍ਰੇਮ ਮੈਡੀਕਲ ਹਾਲ ਕੋਟੀ ਸਿੰਘਾਂ ਤੇ ਰੇਡ ਕੀਤੀ ਹੈ, ਕੀ ਮਿਲਿਆ ਤੁਹਾਨੂੰ ਇੱਥੇ ਜੀ?
ਅੱਜ ਸਰ ਸਾਨੂੰ ਭੰਮ ਸਾਹਿਬ ਦੀ ਕੰਪਲੇਂਟ ਆਈ ਸੀ ਕਿ ਇਹ ਦੁਕਾਨ ਪ੍ਰੇਮ ਮੈਡੀਕਲ ਹਾਲ ਵੀ ਨਸ਼ੇ ਦੇ ਕਾਰੋਬਾਰ ਕਰ ਰਿਹਾ ਹੈਗਾ। ਅੱਜ ਅਸੀਂ ਮੌਕੇ ਤੇ ਐਸਐਚਓ ਸਾਹਿਬ ਨਾਲ ਟੀਮ ਬਣਾ ਕੇ ਆਏ ਤੇ ਚੈੱਕ ਕੀਤੀ ਤੇ ਇੱਥੇ ਤਿੰਨ ਤਰ੍ਹਾਂ ਦੀਆਂ ਸਾਨੂੰ ਦਵਾਈਆਂ ਮਿਲੀਆਂ ਸੀ, ਜਿਨ੍ਹਾਂ ਦੇ ਮੌਕੇ ਤੇ ਦੁਕਾਨਦਾਰ ਬਿੱਲ ਨਹੀਂ ਦਿਖਾ ਸਕਿਆ ਤੇ ਇਹ ਦਵਾਈਆਂ ਅਸੀਂ ਸੀਲ ਕਰਤੀਆਂ। ਇਹ ਦਵਾਈਆਂ ਅਸੀਂ ਕੱਲ੍ਹ ਨੂੰ ਸੀਜੀਐਮ ਕੋਰਟ ਵਿੱਚ ਪ੍ਰੋਡਿਊਸ ਕਰਾਂਗੇ ਤੇ ਬਣਦੀ ਕਾਰਵਾਈ ਕਰਵਾਵਾਂਗੇ ਉੱਚ ਅਧਿਕਾਰੀਆਂ ਤੋਂ।
ਠੀਕ ਹੈ ਸਰ, ਧੰਨਵਾਦ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸੁਖਦੀਪ ਸਿੰਘ ਪੰਮ ਜੀ, ਪੰਜਾਬ ਪ੍ਰਧਾਨ, ਨਸ਼ਾ ਵਿਰੋਧੀ ਟੀਮ, ਰਜਿਸਟਰਡ ਪੰਜਾਬ। ਇਹ ਨਾ ਆਪਣਾ ਕੋਟ ਸ਼ੇਖਾਂ ਪ੍ਰੇਮ ਮੈਡੀਕਲ ਸਟੋਰ ਸੀ। ਇੱਥੇ ਅਸੀਂ ਡਰੱਗ ਇੰਸਪੈਕਟਰ ਸਾਹਿਬ ਨਾਲ ਅੱਜ ਇਹਨਾਂ ਨੇ ਚੈਕਿੰਗ ਕੀਤੀ ਸੀ ਦੁਕਾਨ ਦੀ। ਸਾਨੂੰ ਪਿਛਲੇ ਹਫਤੇ ਤੋਂ ਪਤਾ ਚੱਲਿਆ ਸੀ, ਇੱਕ ਦੋ ਵਾਰੀ ਅਸੀਂ ਲੈ ਕੇ ਵੀ ਗਏ ਆ ਵੀ ਇੱਥੋਂ ਟਰਾਮਾਡੋਲ ਤੇ ਹੋਰ ਕਾਫੀ ਤਰ੍ਹਾਂ ਦੇ ਸਾਲਟ ਮਿਲਦੇ ਆ। ਅੱਜ ਡਰੱਗ ਇੰਸਪੈਕਟਰ ਨੇ ਚੈੱਕ ਕੀਤਾ ਤੇ ਉਹਨਾਂ ਨੇ ਦੋ ਤਿੰਨ ਜਿਹੜੇ ਦਵਾਈਆਂ ਦੇ ਸਾਲਟ ਜਿਹੜੇ ਕਿ ਬਿਨਾਂ ਡਾਕਟਰ ਦੀ ਪਰਚੀ ਤੋਂ ਨਹੀਂ ਦੇ ਸਕਦੇ, ਉਹ ਇਹ ਦੇ ਰਹੇ ਸੀ ਤੇ ਕੁਝ ਦਵਾਈਆਂ ਉਹਨਾਂ ਨੇ ਸੀਲ ਕੀਤੀਆਂ ਜੋ ਬਿਨਾਂ ਬਿੱਲ ਤੋਂ ਪਈਆਂ ਸੀਗੀਆਂ ਤੇ ਹੁਣ ਉਹ ਆਪਦੀ ਜਿਹੜੀ ਉਹਨਾਂ ਦੀ ਕਾਰਵਾਈ ਬਣਦੀ ਆ, ਉਹ ਕਰਨਗੇ ਇਹਨਾਂ ਤੇ।
ਠੀਕ ਹੈ, ਠੀਕ ਹੈ। ਤੇ ਤੁਸੀਂ ਕਿਸ ਸੰਸਥਾ ਦੇ ਪ੍ਰਧਾਨ ਹੋ?
ਨਸ਼ਾ ਵਿਰੋਧੀ ਟੀਮ ਜੀ, ਰਜਿਸਟਰਡ ਪੰਜਾਬ।
ਓਕੇ, ਤੁਸੀਂ ਜਾਣੀ ਦੀ ਇਸ ਫੀਲਡ ਦੇ ਵਿੱਚ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਸਾਨੂੰ 7 ਸਾਲ ਹੋ ਗਏ ਜੀ। ਸਾਰੇ ਪੰਜਾਬ ਦੇ ਵਿੱਚ ਇਹੀ ਕੰਮ ਸਾਡੀਆਂ ਟੀਮਾਂ ਚੱਲ ਰਹੀਆਂ ਸਾਰੇ ਪੰਜਾਬ 'ਚ, ਆਲ ਲੈਵਲ 'ਚ। ਪੰਜਾਬ ਗਵਰਨਮੈਂਟ ਅਪਰੂਵਡ ਹੈ ਜੀ ਸਾਡੀ ਟੀਮ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਾਜਨ।